ਇਧਰਲੇ ਪਾਸੇ ਟੀਮ ਆ ਗਈ ਸੜਕ ਵਾਲੀ ਸਾਈਡ Malwa Club Moga ਔਰ ਦੂਸਰੇ ਪਾਸੇ ਦਿੜ੍ਹਬਾ, ਔਰ ਪੁਆਇੰਟ ਜਿਹੜਾ Malwa Club Moga ਦੇ ਖਾਤੇ ਦੇ ਵਿੱਚ ਗਿਆ ਡੇਢ ਪੁਆਇੰਟ। ਚੱਲ ਵੀ ਸ਼ੌਕੀਨਾ ਪਾ ਕਬੱਡੀ, ਇਸ ਵੇਲੇ ਕਬੱਡੀ ਪਾਉਂਦਾ ਹੋਇਆ ਫਿੱਟੂ ਬਈ ਬਾ ਦਿੜਬੇ ਦੀ ਧਰਤੀ ਦਾ ਫਿੱਟੂ ਇਸ ਵੇਲੇ ਕਬੱਡੀ ਪਾਉਂਦਾ ਹੋਇਆ। ਔਰ ਉਧਰਲੇ ਪਾਸੇ ਦੇਖ ਰਹੇ ਵੀ ਮੈਂ ਛੱਤਾ ਘਣੀਆਂ ਬਈ ਵਾ ਇਸ ਵੇਲੇ ਦੇਖ ਰਹੇ ਵੀ ਔਰ ਕਿੰਦਾ ਇੱਕ ਪਾਸੇ ਦੋ ਨੰਬਰ ਤੇ, ਬਹੁਤ ਹੀ ਵਧੀਆ ਖੂਬਸੂਰਤ ਢੰਗ ਦੇ ਨਾਲ ਜੱਫਾ ਮਾਰਿਆ ਨੌਜਵਾਨ ਨੇ, ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਦੇ ਵਿੱਚ ਹੈ।
ਦਲਜੀਤ ਕੌਣ ਸੀ ਜਾਫੀ? ਜਾਫੀ
ਸਿਮਰਾ
ਇਹ ਕਿੱਥੋਂ ਮੁੰਡਾ ਸਿਮਰਾ?
ਕੋਰ ਸਿੰਘ ਵਾਲੇ ਦੇ ਸਿਮਰੇ ਨੇ ਜੱਫਾ ਮਾਰਿਆ।
ਆਹ ਰੇਡਰ ਕਿਹੜਾ ਆਪਣਾ? ਹਾਂ, ਆਹ ਰੇਡਰ ਕਿਹੜਾ? ਰੇਡਰ ਕਿਹੜਾ ਵੀ?
ਪਿੱਛੇ
ਉਹ ਯਾਰ ਰੇਡ ਪਾ ਕੇ ਆ ਗਿਆ।
ਜੱਜ ਗਗੜੇ ਵਾਲਾ।
ਠੀਕ ਹੈ।
ਚੱਲ ਵੀ ਨੌਜਵਾਨਾਂ, ਦਿੜਬੇ ਦੇ ਵੱਲੋਂ ਅਗਲੀ ਕਬੱਡੀ। ਮੱਥਾ ਟੇਕਿਆ ਮੁੰਡੇ ਨੇ ਹੱਥ ਜੋੜੇ, ਲੱਗਿਆ ਰੱਬ ਨੂੰ ਧਿਆਨ ਲੋਕੋ, ਮਾਰੋ ਤਾੜੀਆਂ ਦਿਓ ਹੱਲਾ ਸ਼ੇਰੀ। ਰਾਜ ਦਿੜਬਾ ਇਸ ਵੇਲੇ ਚੱਲਿਆ ਕਬੱਡੀਆਂ ਪਾਉਣ ਲੋਕੋ। ਰਾਜ ਭਰਮੇ ਜੁੱਸੇ ਦੇ ਵਿੱਚ ਹੈ ਬਈ ਵਾਹ, ਭੁੱਖ ਲਹਿੰਦੀ ਹੈ ਨੌਜਵਾਨ ਦੇ ਜੁੱਸੇ ਨੂੰ ਦੇਖ ਕੇ ਦੋਸਤੋ। ਰਾਜ ਪੁਆਇੰਟ ਲੈ ਕੇ ਵਾਪਸ ਆਇਆ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਗੱਭਰੂ, ਬਹੁਤ ਹੀ ਫੁਰਤੀਲਾ ਜਿਹਾ ਨੌਜਵਾਨ
ਰਾਜਾ ਕੌਣ ਹੈ ਯਾਰ?
ਬਈ ਵਾਹ। ਉਧਰਲੇ ਪਾਸੇ ਸਿੱਖ ਸਰਦਾਰ ਗੱਭਰੂ ਭੂਆ ਦੇ ਪੁੱਤ ਨੂੰ ਹਿੱਕ ਦੇ ਨਾਲ ਲਾਉਂਦਾ ਹੋਇਆ ਬਈ ਵਾਹ, ਕਮਾਲ ਕੀਤੀ ਹੋਈ ਹੈ। ਬਾਗਾ ਸਕੰਜੇ ਨੂੰ ਟਾਈਟ ਕਰਦਾ ਹੋਇਆ ਇਸ ਵੇਲੇ ਦੇਖ ਰਿਹਾ ਕਿ ਬਾਗਾ ਮੱਲਕਿਆਂ ਦਾ ਜੱਫੇ ਲਾਉਂਦਾ, ਗਰਮੀ ਖਾ ਕੇ ਆ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਗੁੱਡੀ ਲਾ ਕੇ
ਜਾਫੀ
ਹੈਲੋ, ਮਾਣਾ ਮਾਣਾ ਕਬੱਡੀ ਵਾਲਾ, ਮਾਣਾ ਕਬੱਡੀ ਪਲੇਅਰ ਜਿੱਥੇ ਵੀ ਆਵਾਜ਼ ਸੁਣਦਾ ਹੋਵੇ ਸਟੇਜ ਤੇ ਅੱਜ ਮਾਣਾ।
ਬਈ।
ਇਹਦਾ ਕੀ ਨਾਮ ਹੈ? ਪਹਿਲਵਾਨ।
ਚੱਲ ਵੀ ਭਲਵਾਨ ਦੜਬੇ ਵੱਲੋਂ ਇਸ ਵੇਲੇ ਭਲਵਾਨ ਦੀ ਕਬੱਡੀ, ਦੜਬੇ ਦਾ ਭਲਵਾਨ ਹੈ। ਔਰ ਉਧਰਲੇ ਪਾਸੇ ਦੇਖ ਲੈ ਵੀ ਬਹੁਤ ਹੀ ਵਧੀਆ ਦੋ ਨੰਬਰ ਤੋਂ ਜੱਫਾ, ਦੇਖ ਲੈ ਵੀ ਭਲਵਾਨ ਨੂੰ ਘੁੱਟ ਕਾਲਜੇ ਦੇ ਨਾਲ ਲਾਇਆ ਹੋਇਆ ਕਿ ਬਾਘਿਓ ਪਾਰ ਦਿਆ ਚਿੱਤ ਘੁੱਟ ਕੇ ਮਿਲਣ ਨੂੰ ਕਰਦਾ ਵੀ ਇਸ ਵੇਲੇ ਜੱਫਾ ਮਾਰਦਾ ਹੋਇਆ ਗੱਭਰੂ। ਇਹ ਮੋਗਾ ਕਲੱਬ Malwa Moga ਕਲੱਬ ਦਾ ਨੌਜਵਾਨ ਹੈ ਬਈ ਵਾਹ, ਅੰਕ ਜਾਫੀਆਂ ਦੇ ਹਿੱਸੇ। ਚੱਲ ਵੀ ਚੋਪੜਾ ਪਾ ਕਬੱਡੀ। ਰਾਜਾ ਮਾਂ ਖੇਡ ਕਬੱਡੀ ਜਗਤ ਦਾ ਰਾਜਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਔਰ ਸਾਹਮਣੇ ਹਰਜਿੰਦਰ ਗਿਆਨੀ ਦੇਖ ਲੈ ਵੀ ਦੜਬੇ ਦਾ ਨੌਜਵਾਨ ਸਿੱਖ ਸਰਦਾਰ ਘੇਰਦਾ ਹੋਇਆ ਔਰ ਰਾਜਾ ਪੁਆਇੰਟ ਲੈ ਕੇ ਵਾਪਸ ਆਪਣੇ ਪੇਕੇ ਪਿੰਡ ਹੈ ਬਈ ਵਾਹ, ਅੰਕ ਦਾ ਵਾਧਾ ਰਾਜੇ ਨੇ ਮੋਗਾ ਕਲੱਬ ਦੇ ਲਈ ਕੀਤਾ। ਚੱਲ ਵੀ ਰਾਜ, ਇਸ ਵੇਲੇ ਰਾਜ ਦੜਬੇ ਦੀ ਧਰਤੀ ਦਾ ਗੱਭਰੂ, ਜਿੱਥੇ ਕਰਨ ਘੁਮਾਣ ਕੈਨੇਡਾ ਕਹਿੰਦੇ ਵੀ ਦੜਬੇ ਦੀ ਧਰਤੀ ਤੇ ਆਏ ਵਾਰੇ ਕਬੱਡੀ ਕੱਪ ਕਰਵਾਉਂਦੇ ਆ। ਇਸ ਵੇਲੇ ਦੇਖ ਲੈ ਵੀ ਦੜਬੇ ਵਾਲਾ ਰਾਜ ਕਬੱਡੀ ਕਬੱਡੀ ਕਰਦਾ ਹੋਇਆ ਔਰ ਸਾਹਮਣੇ ਦੇਖ ਲੈ ਵੀ ਦੋ ਡਬਲ ਟੱਚ ਹੈ, ਗੁੱਡ ਜੱਜਮੈਂਟ ਬਈ ਵਾਹ, ਅੰਕ ਜਿਹੜਾ ਰੇਡਰ ਦੇ ਹਿੱਸੇ ਹੈ। ਚੱਲ ਵੀ ਸ਼ੌਕੀਨਾ, ਦਲਜੀਤ ਦੀ ਕਬੱਡੀ ਹੈ। ਛੋਟੀ ਉਮਰ ਵੱਡੀਆਂ ਮੱਲਾਂ, ਛੋਟਾ ਜਿਹਾ ਕੱਦ, ਗੁੰਦਮਾ ਸਰੀਰ ਬਈ ਵਾਹ। ਇਸ ਵੇਲੇ ਦਲਜੀਤ ਕਬੱਡੀ ਪਾਉਂਦਾ ਹੋਇਆ, ਜੀਤੇ ਤੂਤ ਵਰਗਾ ਭੁਲੇਖਾ ਪਾਉਂਦਾ ਹੈ ਗੱਭਰੂ, ਏਡਾ ਕੁ ਕੱਦ, ਇੰਨਾ ਕੁ ਸਰੀਰ ਹੈ ਜੀਤੇ ਤੂਤ ਦਾ, ਔਰ ਮਾਣ ਹੈ ਉਸ ਗੱਭਰੂ ਨੂੰ ਅੰਤਰਰਾਸ਼ਟਰੀ ਹੋਣ ਦਾ, ਜਿਹੜਾ ਦੋ ਵਾਰ ਹੇਜ਼ ਕਬੱਡੀ ਕਲੱਬ ਵੱਲੋਂ ਇੰਗਲੈਂਡ ਦੀ ਧਰਤੀ ਤੇ ਖੇਡਿਆ। ਉੱਘੇ ਖੇਡ ਪ੍ਰਮੋਟਰ ਕੇਵਲ ਬੂਈਆਂ ਦੇ ਮੂੰਹ ਭਰੇ ਸੱਦੇ ਤੇ, ਔਰ ਅੰਕ ਜਿਹੜਾ ਦਲਜੀਤ ਨੇ ਮੋਗਾ ਕਲੱਬ ਦੇ ਲਈ ਜੋੜਤਾ ਹੈ। ਚੱਲ ਵੀ ਪਹਿਲਵਾਨ ਦਿੜਬੇ ਦੀ ਧਰਤੀ ਦਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਬਾਈ ਵਾਹ, ਇੱਧਰ ਦੇਖ ਲੈ ਵੀ ਕੁਲਵੰਤ ਹੈ ਔਰ ਕਿੰਦਾ ਹੈ, ਸੱਤਾ ਹੈ, ਇਹ ਹੈ ਕੁਲਵੰਤ, ਮਾਰੇ ਤਾੜੀਆਂ ਦੇ ਹੱਲਾ ਸ਼ੇਰੀ ਬਰਗਾੜੀ ਦੀ ਧਰਤੀ। ਔਰ ਇਸ ਵੇਲੇ ਦੇਖ ਲੈ ਵੀ ਪੁਆਇੰਟ ਨੂੰ ਖਾਤੇ ਦੇ ਵਿੱਚ ਕਰ ਗਿਆ ਬਈ ਵਾਹ। ਇਹ ਕੁਲਵੰਤ ਬਰਗਾੜੀ ਵਾਲਾ ਮੋਗਾ ਕਲੱਬ ਦੇ ਲਈ ਖੇਡਦਾ ਹੋਇਆ, Malwa Moga ਕਲੱਬ ਦੇ ਲਈ। ਚੱਲ ਵੀ ਗੱਭਰੂ ਪਾ ਕਬੱਡੀ।
ਹੈਲੋ, ਇਸ ਜੱਫੇ ਤੋਂ ਖੁਸ਼ ਹੋ ਕੇ ਦੀ you sports club ਵੱਲੋਂ ਸੌ ਰੁਪਏ ਦਾ ਮਾਣ ਕੀਤਾ ਜਾ ਰਿਹਾ ਕੁਲਵੰਤ ਦਾ।
ਬਈ ਵਾਹ, ਗੋਲਡੀ ਕੋਰ ਸਿੰਘ ਵਾਲਾ ਪੁਆਇੰਟ ਲੈ ਕੇ ਵਾਪਸ ਪਰਤੇ। ਚੱਲ ਵੀ ਰਾਜ ਦਿੜਬਾ ਤਵੀਤਾਂ ਵਾਲਾ ਗੱਭਰੂ ਇਸ ਵੇਲੇ ਕਬੱਡੀ ਪਾਉਂਦਾ ਹੋਇਆ, ਨੀਲੇ ਰੰਗ ਦੀ ਗਾਨੀ ਪਾਈ ਹੋਈ ਹੈ ਇਸ ਵੇਲੇ, ਚਾਂਦੀ ਦੇ ਤਵੀਤ ਵਾਲਾ ਰਾਜ ਦਿੜਬੇ ਦੀ ਧਰਤੀ ਦਾ ਗੱਭਰੂ ਕਬੱਡੀ ਪਾਉਂਦਾ ਹੈ। ਔਰ ਸਾਹਮਣੇ ਦੇਖਣਾ ਵੀ ਚਾਰ ਜਾਫੀ, ਉਹੀ ਨੌਜਵਾਨ ਬੂਟੇ ਵਰਗੇ, ਕਿੰਦੇ ਵਰਗੇ, ਸੱਤਾ ਘਣੀਏ ਦੀ ਧਰਤੀ ਦਾ ਗੱਭਰੂ। ਇਸ ਵੇਲੇ ਦੇਖ ਲੈ ਵੀ ਇੱਕੋ ਜਿਹਾ ਜ਼ੋਰ, ਇੱਕੋ ਜਿਹਾ ਕੱਦ, ਇੱਕੋ ਜਿਹਾ ਬਈ ਵਾਹ ਜੁੱਸਾ। ਔਰ ਦੇਖ ਲੈ ਵੀ ਸਾਲ ਭਿੜਦੇ ਹੁੰਦੇ ਐ, ਐ ਭੁਲੇਖਾ ਪੈਂਦਾ, ਉੜਦੀ ਹੋਈ ਮਾਂ ਮਿੱਟੀ ਦੀ ਧੂੜ ਹੈ, ਇੱਕ ਪਾਸੇ ਸੱਤਾ, ਇੱਕ ਪਾਸੇ ਰਾਜ, ਔਰ ਪੁਆਇੰਟ ਰਾਜ ਦੇ ਖਾਤੇ ਹੈ। ਬਈ ਵਾਹ,
ਹੈਲੋ, ਹਾਂ ਬਾਈ ਕੁਲਵੰਤ ਜਿੰਨੇ ਵੀ ਜੱਫੇ ਲਾਊਗਾ ਉਹਨੂੰ ਹਰੇਕ ਜੱਫੇ ਤੇ ਦੋ ਸੌ ਰੁਪਿਆ ਬਖਤੌਰ ਸਿੰਘ ਤੇ ਰਾਜਾ ਢਿੱਲੋਂ ਕੈਨੇਡਾ ਵਾਲਿਆਂ ਵੱਲੋਂ ਹਰ ਦਿੱਤਾ ਜਾਏਗਾ।
ਬਈ ਵਾਹ, ਅੰਕ ਜਿਹੜਾ ਗਗੜੇ ਵਾਲੇ ਗੱਭਰੂ ਨੇ ਮੋਗੇ ਕਲੱਬ ਦੇ ਲਈ ਜੋੜਤਾ ਹੈ। ਚੱਲ ਵੀ ਜਵਾਨਾ ਪਾ ਕਬੱਡੀ।
ਮੱਖਣ ਮੈਂਬਰ ਸੌ ਰੁਪਿਆ ਕੁਲਵੰਤ ਨੂੰ ਇਨਾਮ ਦਿੰਦੇ ਆ। ਬੂਟੇ ਦੇ ਡੈਡੀ ਗੁਰਮੇਲ ਸਿੰਘ ਢਿੱਲੋਂ ਵੱਲੋਂ ਵੀ ਪੰਜਾਹ ਰੁਪਏ ਕੁਲਵੰਤ ਨੂੰ।
ਬਈ ਵਾਹ, ਲੱਖਾ ਮਾਣੂਕੇ ਘੇਰਦਾ ਸੀ ਪਰ ਪੁਆਇੰਟ ਰੇਡਰ ਦੇ ਹਿੱਸੇ।
ਗੁਰਚਰਨ ਸਿੰਘ ਜੀ ਭੋਲਾ ਉਹਨਾਂ ਦੇ ਪਿਤਾ ਜੀ ਵੱਲੋਂ ਵੀ ਕੁਲਵੰਤ ਦਾ ਮਾਣ ਕੀਤਾ ਗਿਆ, ਧੰਨਵਾਦ ਕਰਦੇ ਉਹਨਾਂ ਦਾ।
ਚੱਲ ਵੀ ਗੱਭਰੂ ਪਾ ਕਬੱਡੀ। ਉਧਰ ਕਾਫੀ ਮਾਨ ਸਨਮਾਨ ਇਹਨਾਂ ਖਿਡਾਰੀਆਂ ਦਾ ਹੋ ਰਿਹਾ ਹੈ। ਉਹਦੇ ਨੌਜਵਾਨ ਕਹਿੰਦੇ ਵੀ ਅੰਕ ਲੈ ਕੇ ਵਾਪਸ ਪਰਤਦਾ ਹੋਇਆ ਮਾਲਵਾ ਕਲੱਬ ਮੋਗਾ ਦੇ ਲਈ ਅੰਕ ਦਾ ਵਾਧਾ ਕਰਦਾ ਹੈ ਉਹਦੇ ਹੈ। ਚੱਲ ਵੀ ਰਾਜ ਦਿੜਬੇ ਦੀ ਧਰਤੀ ਵੱਲੋਂ ਇਸ ਵੇਲੇ ਲਾਈ ਆ ਹੱਥਾਂ ਨੂੰ ਕਲੀ ਤੇ ਕਰੇ ਮੌਲਾ ਭਲੀ, ਜਵਾਨੀ ਵਿਰੋਧੀਆਂ ਦੇ ਵਿਹੜੇ ਚੱਲੀ ਹੈ।
ਹੈਲੋ, ਰਾਮ ਕਿਸ਼ਨ ਹਲਵਾਈ ਸਟੇਜ ਤੇ ਸੰਪਰਕ ਕਰੇ ਜੀ। ਰਾਮ ਕਿਸ਼ਨ ਹਲਵਾਈ।
ਬਈ ਵਾਹ, ਰਾਜ ਦੀ ਕਬੱਡੀ ਹੈ। ਔਰ ਦੇਖ ਲੈ ਵੀ ਕਿੰਦਾ ਘੋਲੀਆ, ਬਹੁਤ ਹੀ ਵਧੀਆ ਜੱਫਾ ਕਿੰਦਾ ਘੋਲੀਏ ਨੇ ਮਾਰਿਆ, ਪੁਆਇੰਟ ਜਿਹੜਾ ਮਾਲਵਾ ਕਲੱਬ ਮੋਗਾ ਦੇ ਲਈ ਹੈ। ਬਾਜਾਖਾਨਾ ਦੀ ਟੀਮ ਆ ਗਈ ਹੈ ਵੀ ਮੈਂ ਬੇਨਤੀ ਕਰਾਂ ਰਾਣਾ ਕਲੱਬ ਦੌਧਰ ਦੀ ਟੀਮ, ਇੱਕ ਗੁਜ਼ਾਰਿਸ਼ ਹੈ ਵੀਰਿਓ, ਬਾਜਾਖਾਨਾ ਕਲੱਬ ਸਟੇਜ ਵਾਲੀ ਸਾਈਡ ਰਹਿਣਾ, ਇੱਧਰ ਕਾਫੀ ਇਕੱਠ ਹੋ ਜਾਂਦਾ, ਦਰਸ਼ਕ ਵੀਰ ਜਿਹੜਾ ਰੌਲਾ ਰੱਪਾ ਪਾਉਂਦੇ ਹੈ। ਸੋ ਇਸ ਵੇਲੇ ਦੇਖਣਾ ਵੀ ਹਲਕਾ ਜਿਹਾ ਟੱਚ, ਰਾਜਾ ਮਾਂ ਖੇਡ ਕਬੱਡੀ ਦਾ ਲਾਡਲਾ ਪੁੱਤ ਪੁਆਇੰਟ ਲੈ ਕੇ ਵਾਪਸ ਆਪਣੇ ਪੇਕੇ ਪਿੰਡ ਵਾਪਸ ਪਰਤੇ, ਅੰਕ ਦਾ ਵਾਧਾ ਕੀਤਾ ਆਪਣੀ ਟੀਮ ਦੇ ਲਈ। ਚੱਲ ਵੀ ਜਵਾਨਾ ਪਾ ਕਬੱਡੀ, ਇਧਰਲੇ ਪਾਸਿਓਂ ਕਬੱਡੀ ਕਬੱਡੀ ਕਰਦਾ ਹੋਇਆ ਗੱਭਰੂ ਬਈ ਵਾਹ, ਨੀਲੇ ਕੱਛੇ ਦੇ ਵਿੱਚ ਦੜਬੇ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਂਦਾ ਹੋਇਆ। ਔਰ ਸਾਹਮਣੇ ਸੱਤਾ ਘਣੀਏ ਦੀ ਧਰਤੀ, ਔਰ ਦੇਖ ਰਹੇ ਵੀ ਅੱਜ ਮਾਲਵਾ ਕਲੱਬ ਮੋਗਾ ਦੇ ਲਈ ਪੁਆਇੰਟਾਂ ਦਾ ਵਾਧਾ ਕਰਦਾ ਹੈ, ਜੱਫਿਆਂ ਦੀ ਗੱਲ ਕਰਦਾ ਹੈ ਇਹ ਸੱਤਾ ਘਣੀਆਂ। ਔਰ ਦੇਖ ਲੈ ਬਈ ਵਾਹ, ਡਾਢਾ ਜ਼ੋਰ ਲੱਗ ਚੁੱਕਿਆ ਦੋਨੋਂ ਖਿਡਾਰੀਆਂ ਦਾ। ਇਸ ਵੇਲੇ ਇੱਕੋ ਜਿਹੇ ਕੱਛੇ ਪੁਆਇੰਟ ਰੇਡਰ ਦੇ ਹਿੱਸੇ। ਪਹਿਲੇ ਹਾਫ ਦੀ ਸਮਾਪਤੀ ਔਰ ਪਹਿਲੇ ਹਾਫ ਦੇ ਅੰਕ ਨੇ ਸਾਢੇ ਬਾਰਾਂ ਪੁਆਇੰਟ ਮਾਲਵਾ ਕਲੱਬ ਮੋਗਾ ਤੇ ਛੇ ਪੁਆਇੰਟ ਦਿੜਬਾ। ਸਾਢੇ ਬਾਰਾਂ ਪੁਆਇੰਟ ਮਾਲਵਾ ਕਲੱਬ ਮੋਗਾ, ਛੇ ਪੁਆਇੰਟ ਦਿੜਬੇ ਦੇ ਪਹਿਲੇ ਹਾਫ ਦੀ ਸਮਾਪਤੀ ਦੇ ਅੰਕ ਹੈ। ਭਾਊ ਵੀਰੇ ਆਪਾਂ ਸਟੇਜ ਵਾਲੀ ਸਾਈਡ, ਤੇਜੀ ਵੀਰੇ ਉਧਰਲੀ ਸਾਈਡ ਪਲੀਜ਼, ਉਧਰ ਮਾਨ ਮਾਪ ਹੋ ਲੋ। ਔਰ ਇਸ ਵੇਲੇ ਦੇਖਦੇ ਵੀ ਸਾਹਮਣੇ ਬਹੁਤ ਹੀ ਵਧੀਆ ਖੂਬਸੂਰਤ ਢੰਗ ਦੇ ਨਾਲ ਜੱਫਾ ਮਾਰਦਾ ਹੋਇਆ ਬਾਈ ਵਾਹ, ਪੁਆਇੰਟ ਜਿਹੜਾ ਜਾਫੀ ਦੇ ਖਾਤੇ, ਬਹੁਤ ਹੀ ਵਧੀਆ ਜੱਫਾ ਇਸ ਵੇਲੇ ਮੋਗਾ ਕਲੱਬ ਮਾਲਵਾ ਕਲੱਬ ਮੋਗਾ ਵੱਲੋਂ, ਪੁਆਇੰਟ ਮਾਲਵਾ ਕਲੱਬ ਮੋਗਾ ਦੇ ਖਾਤੇ। ਚੱਲ ਵੀ ਸ਼ੌਕੀਨਾ, ਇਧਰਲੇ ਪਾਸਿਓਂ ਅਭੇ, ਅਭੇ ਦੀ ਕਬੱਡੀ ਬਾਈ ਵਾਹ, ਉੱਚਾ ਲੰਮਾ ਕੱਦ, ਖਿਲਾਰੀਆਂ ਹੋਈਆਂ ਬਾਹਾਂ। ਇਸ ਵੇਲੇ ਦੇਖਣਾ ਵੀ ਅਭੇ ਨੇ ਹਲਕਾ ਜਿਹਾ ਟੱਚ ਕੀਤਾ, ਮਾਲਵਾ ਕਲੱਬ ਮੋਗਾ ਦਾ ਗੱਭਰੂ ਅੰਕ ਲੈ ਕੇ ਵਾਪਸ ਭੱਜਣ ਦੀ ਕੋਸ਼ਿਸ਼ ਦੇ ਵਿੱਚ ਹੈ। ਇਸ ਵੇਲੇ ਘੇਰਦਾ, ਦੇਖਦਾ ਵੀ ਦੜਬੇ ਵਾਲਾ, ਔਰ ਪੁਆਇੰਟ ਮਾਲਵਾ ਕਲੱਬ ਮੋਗਾ ਦੇ ਖਾਤੇ, ਅੰਕ ਜਿਹੜਾ ਮਾਲਵਾ ਕਲੱਬ ਮੋਗਾ ਦੇ ਲਈ। ਚੱਲ ਵੀ ਜਵਾਨਾ ਪਹਿਲਵਾਨ ਦੜਬੇ ਦੀ ਧਰਤੀ ਦਾ ਬਾਈ ਵਾਹ, ਗੱਜ ਚੌੜਾ ਸੀਨਾ, ਥੱਬੇ ਥੱਬੇ ਦਾ ਪੱਟ, ਤੇ ਆਹ ਹਲਕਾ ਜਿਹਾ ਟੱਚ ਕੁਲਵੰਤ ਬਰਗਾੜੀ ਵਾਲੇ ਨੂੰ। ਆਹ ਦੇਖ ਲੈ ਵੀ ਬਹੁਤ ਹੀ ਵਧੀਆ ਖੂਬਸੂਰਤ ਜੱਫਾ, ਪਰ ਪੁਆਇੰਟ ਰੇਡਰ ਦੇ ਹਿੱਸੇ ਹੈ। ਕੁਲਵੰਤ ਸਿੰਘ ਪੁਆਇੰਟ ਲਿਆ ਵਰਗਾ ਹੀ ਹੋ ਗਿਆ, ਪੁਆਇੰਟ ਲਿਆ ਵਰਗਾ ਹੀ ਹੋ ਗਿਆ, ਕੋਈ ਗੱਲ ਨਹੀਂ। ਚੱਲ ਵੀ ਸ਼ੌਕੀਨਾ, ਦਲਜੀਤ ਕਬੱਡੀ ਕਬੱਡੀ ਕਰਦਾ ਹੋਇਆ, ਦਲਜੀਤ ਦੀ ਕਬੱਡੀ ਮਾਲਵਾ ਕਲੱਬ ਮੋਗਾ ਵੱਲੋਂ। ਔਰ ਸਾਹਮਣੇ ਸਿੱਖ ਸਰਦਾਰ ਗੱਭਰੂ ਘੇਰਦਾ ਹੈ ਬਾਈ ਵਾ ਕੌਰ ਸਿੰਘ ਥੋੜਾ ਜਿਹਾ ਬਚ ਕੇ ਇਹਨਾਂ ਸਾਨਾਂ ਦੇ ਭੇੜ ਚ ਨਾ ਆ ਜੀ, ਤੇ ਪੁਆਇੰਟ ਰੇਡਰ ਦੇ ਹਿੱਸੇ ਦਲਜੀਤ ਦੇ ਖਾਤੇ। ਚੱਲ ਵੀ ਜਵਾਨਾ ਪਾ ਕਬੱਡੀ, ਦਿੜਬਾ ਕਲੱਬ ਵੱਲੋਂ ਫਿੱਟੂ ਕਬੱਡੀ ਕਬੱਡੀ ਕਰਦਾ ਹੋਇਆ। ਰਾਣਾ ਕਲੱਬ ਦਾ ਉਧਰ ਆ ਗਏ ਵੀਰੇ, ਮਿਹਰਬਾਨੀ। ਇੱਕ ਬੇਨਤੀ ਹੈ ਦੋਸਤੋ, ਉਧਰਲੇ ਪਾਸੇ ਚਲੇ ਜਾਇਓ, ਇੱਧਰ ਜ਼ਿਆਦਾ ਇਕੱਠ ਨਹੀਂ ਕਰਨਾ ਆਪਾਂ। ਰਾਣਾ ਕਲੱਬ ਦਾ ਉਧਰ ਦੇ ਪਲੇਅਰਾਂ ਨੂੰ ਬੇਨਤੀ, ਸਟੇਜ ਵਾਲੀ ਸਾਈਡ ਚਲੇ ਜਾਓ।
ਹਾਂਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਇਟਲੀ ਤੋਂ ਬਾਈ ਲਵੇਲ ਫੋਨ ਤੇ ਮੋਬਾਈਲ ਤੇ ਗੱਲ ਕਰ ਰਿਹਾ ਤੇ ਉਹਨੇ ਉੱਥੋਂ ਹੀ ਅਨਾਉਂਸ ਕੀਤਾ ਕਿ ਬੂਟਾ ਤੇ ਕੁਲਵੰਤ ਜਿੰਨੇ ਵੀ ਜੱਫੇ ਲਾਉਂਦੇ ਆ, ਮੇਰੇ ਵੱਲੋਂ ਸੌ ਰੁਪਈਆ ਇਨਾਮ ਦਿੱਤਾ ਜਾਊ ਹਰ ਇੱਕ ਜੱਫੇ ਦਾ।
ਬਈ ਵਾਹ, ਬਹੁਤ ਧੰਨਵਾਦ ਸਾਡਾ ਬਾਈ ਅਲਵੇਲ ਇਟਲੀ, ਕਬੱਡੀ ਖਿਡਾਰੀ ਵੀ ਰਿਹਾ ਔਰ ਅੱਜ ਕੱਲ ਇਟਲੀ ਦੀ ਧਰਤੀ ਤੇ ਰਹਿਣ ਵਸੇਰੇ ਕਰ ਰਹੇ ਹੈ। ਜਿੰਨੇ ਵੀ ਕੁਲਵੰਤ ਤੇ ਬੂਟਾ ਜੱਫੇ ਲਾਉਣਗੇ, ਹਰ ਇੱਕ ਜੱਫੇ ਤੇ ਸੌ ਰੁਪਏ ਦਾ ਨੋਟ ਅਲਵੇਲ ਇਟਲੀ ਵੱਲੋਂ ਹੋਵੇਗਾ ਔਰ ਇਹਨਾਂ ਦੀ ਖੁਰਾਕ ਜੀਤ ਇਟਲੀ ਵੱਲੋਂ।
ਕਲ ਹਾਂਜੀ, ਕੁਲਵੰਤ ਦੇ ਡੈਡੀ ਵੱਲੋਂ ਮਾਲਵਾ ਕਲੱਬ ਨੂੰ ਸੌ ਰੁਪਏ ਦਾ ਇਨਾਮ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਚੱਲ ਵੀ ਨੌਜਵਾਨਾਂ ਪਾ ਕਬੱਡੀ। ਇਸ ਵੇਲੇ ਦੇਖ ਲੈ ਵੀ ਗਗੜੇ ਵਾਲਾ ਗੱਭਰੂ ਕਬੱਡੀ ਕਬੱਡੀ ਪਾਉਂਦਾ ਹੋਇਆ। ਬਈ ਵਾਹ, ਉਧਰ ਦੇਖ ਲੈ ਵੀ ਦੜਬੇ ਦੀ ਧਰਤੀ ਦਾ ਗੱਭਰੂ ਇਸ ਵੇਲੇ ਘੇਰਦਾ ਹੋਇਆ ਨੀਲੇ ਕੱਛੇ ਦੇ ਵਿੱਚ, ਕਦੇ ਧੌਣ ਤੇ ਹੱਥ ਰੱਖ ਲੈ। ਬਈ ਵਾਹ, ਉਖੜੇ ਪੈਰ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ, ਜੱਗਾ ਪੁਆਇੰਟ ਲੈ ਕੇ ਵਾਪਸ ਆਇਆ।
ਹੈਲੋ ਹੈਲੋ ਹੈਲੋ, ਮੋਹਣਾ ਮੋਹਣਾ ਬੰਬੀਹੇ ਵਾਲਾ ਉਹਦੀ ਕਾਰ ਕੋਲੇ ਜਾ ਵੜੇ ਬਈ, ਮੋਹਣਾ ਬੰਬੀਹੇ ਵਾਲਾ।
ਚੱਲ ਵੀ ਜੋਨ,
ਕਿੰਨਾ ਕੁ ਫਰਕ? ਫਿਰ ਮਾਰੋ ਵਿਸਲਾਂ, ਮਾਰ ਦਈਏ ਵਿਸਲਾਂ ਦਿੜਬੇ ਵਾਲਿਓ, ਬਾਹਲਾ ਫਰਕ ਹੈ। ਹੈਂ?
ਚੱਲ ਵੀ ਰਾਜਾ, ਇਹ ਹੈ ਰਾਜਾ।
ਹੈਲੋ, ਇੱਕ ਇੱਕ ਬਈ ਹੋਰ ਬੇਨਤੀ, ਜਿਹੜੇ ਸਾਡੇ ਪਲੇਅਰ ਖੇਡਣ ਵਾਲੇ ਵੀਰ ਹੈ ਉਹ ਤਾਂ ਠੀਕ ਹੈ ਬੈਠ ਜਾਣਗੇ ਬਾਹਰ, ਦੂਸਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਯਾਰ ਉਹ ਇਸ ਤਰ੍ਹਾਂ ਨਾ ਬੈਠੋ, ਐਂ ਤਾਂ ਬਸ ਸਾਡੀ ਸਟੇਜ ਦੇ ਮੂਹਰੇ ਸਾਰੇ ਕਵਰ ਅਪ ਹੋ ਜਾਊਗਾ।
ਇਸ ਮੈਚ ਦੇ ਵਿੱਚੋਂ ਦਿੜਬੇ ਦੇ ਪੁਆਇੰਟ ਹੈ ਨੌ ਤੇ ਸਾਢੇ ਉੱਨੀ ਦੇ ਫਰਕ ਨਾਲ ਜੇਤੂ ਮਾਲਵਾ ਕਲੱਬ ਮੋਗਾ।
ਮਾਲਵਾ ਕਲੱਬ ਨੂੰ ਸਾਊ।